ਸਤਿ ਸ਼੍ਰੀ ਅਕਾਲ ਜੀ, PTC News ਨਾਲ ਜੁੜਿਓ ਤੁਸੀਂ। ਵੱਡੀ ਖਬਰ ਆਪ MLA ਪਠਾਣਮਾਜਰਾ ਨਾਲ ਜੁੜੀ ਹੋਈ ਹੈ। ਹਰਮੀਤ ਸਿੰਘ ਪਠਾਣਮਾਜਰਾ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਇੱਕ ਪਾਸੇ ਪੁਲਿਸ ਲਗਾਤਾਰ ਉਹਨਾਂ ਦੀ ਭਾਲ ਕਰ ਰਹੀ ਹੈ ਤੇ ਉਧਰ ਹੁਣ ਅਦਾਲਤ ਵੱਲੋਂ ਵੀ ਨੋਟਿਸ ਜਾਰੀ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜੋ ਲਗਾਤਾਰ ਉਹਨਾਂ ਨੂੰ ਕੋਰਟ ਵਿੱਚ ਪੇਸ਼ ਨਾ ਹੋਣ ਤੋਂ ਬਾਅਦ ਹੁਣ ਇਹ ਨੋਟਿਸ ਜਾਰੀ ਹੋਇਆ ਤੇ ਉਧਰ ਜੇਕਰ ਦੇਖਿਆ ਜਾਵੇ ਕਿ ਬੀਤੇ ਲੰਬੇ ਸਮੇਂ ਤੋਂ ਪੁਲਿਸ ਦੀ ਗ੍ਰਿਫਤਾਰੀ ਤੋਂ ਦੂਰ ਚੱਲ ਰਹੇ ਨੇ ਪਠਾਣਮਾਜਰਾ ਅਤੇ ਕਈ ਵਾਰ ਉਹ ਵੀਡੀਓ ਰਾਹੀਂ ਜਿਹੜੀ ਆ ਇੰਟਰਵਿਊ ਜਿਹੜੀ ਆ ਵੀਡੀਓ ਕਾਲ ਰਾਹੀਂ ਦੇ ਚੁੱਕੇ ਆ ਅਤੇ ਇਸ ਦੇ ਬਾਵਜੂਦ ਕਈ ਦੋਸ਼ ਆ ਜਿਹੜੇ ਉਹ ਆਪਣੇ ਤੋਂ ਜਿਹੜੇ ਆ ਉਹਨਾਂ ਨੇ ਦੱਸਿਆ ਕਿ ਜਾਣ ਬੁੱਝ ਕੇ ਉਹਨਾਂ ਤੇ ਦੋਸ਼ ਲਗਾਏ ਜਾ ਰਹੇ ਆ। ਤੇ ਪਠਾਣਮਾਜਰਾ MLA ਉਦੋਂ ਚਰਚਾ ਵਿੱਚ ਆਉਂਦੇ ਆ ਜਦੋਂ ਹੜ੍ਹ ਵਰਗੇ ਹਾਲਾਤ ਬਣ ਜਾਂਦੇ ਆ, ਪਟਿਆਲਾ ਦਾ ਕੁਝ ਏਰੀਆ ਉੱਥੇ ਪਾਣੀ ਆਉਂਦਾ ਤਾਂ ਉੱਥੇ ਪਹੁੰਚ ਕੇ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਹਰਮੀਤ ਸਿੰਘ ਪਠਾਣਮਾਜਰਾ ਅਤੇ ਉਹ ਸਿੱਧੇ ਦੋਸ਼ ਆ ਜਿਹੜੇ ਉਹ ਸਕੱਤਰ ਤੇ ਲਗਾ ਦੇ ਦਿੰਦੇ ਨੇ ਅਤੇ ਦੋਸ਼ ਲਗਾਉਂਦੇ ਆ ਕਿ ਜੋ ਮੌਕੇ ਤੇ ਨਹਿਰੀ ਵਿਭਾਗ ਦੇ ਸਕੱਤਰ ਨੇ ਉਹਨਾਂ ਵੱਲੋਂ ਸਹੀ ਤਰੀਕੇ ਨਾਲ ਕੰਮਕਾਰ ਨਹੀਂ ਕੀਤਾ ਗਿਆ, ਸਫਾਈ ਨਹੀਂ ਕਰਵਾਈ ਗਈ, ਜਿਸ ਦਾ ਨਤੀਜਾ ਲੋਕਾਂ ਨੂੰ ਭੁਗਤਣਾ ਪੈ ਰਿਹਾ। ਤਾਂ ਇਹੀ ਇਸ ਤੋਂ ਬਾਅਦ ਹੀ ਐਕਸ਼ਨ ਹੈ ਜਿਹੜਾ ਉਹ ਜਾਰੀ ਹੁੰਦਾ MLA ਪਠਾਣਮਾਜਰਾ ਤੇ ਅਤੇ ਐਫ ਆਈ ਆਰ ਦਰਜ ਹੋਈ ਹੋਈ ਆ ਉਹਨਾਂ ਤੇ ਅਤੇ ਉਸੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਹਰਿਆਣਾ ਵਿੱਚ ਜਾ ਕੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਪਰ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਉਸ ਦਿਨ ਤੋਂ ਲਗਾਤਾਰ ਫਰਾਰ ਚੱਲ ਰਹੇ ਨੇ ਪਠਾਣਮਾਜਰਾ। ਤਾਂ ਵਿਧਾਇਕ ਪਠਾਣਮਾਜਰਾ ਦੀਆਂ ਮੁਸ਼ਕਲਾਂ ਵਿੱਚ ਭਾਰੀ ਵਾਧਾ ਹੁੰਦਾ ਨਜ਼ਰ ਆ ਰਿਹਾ। ਕੋਰਟ ਵੱਲੋਂ ਸਰਕਾਰੀ ਰਿਹਾਇਸ਼ ਤੇ ਨੋਟਿਸ ਹੈ ਜਿਹੜਾ ਉਹ ਲਗਵਾ ਦਿੱਤਾ ਗਿਆ ਤੇ ਤੀਹ ਦਿਨਾਂ ਦੇ ਅੰਦਰ ਅੰਦਰ ਕੋਰਟ ਵਿੱਚ ਪੇਸ਼ ਹੋਣ ਦੇ, ਜੇ ਪੇਸ਼ ਨਾ ਹੋਏ ਤਾਂ ਉਹਨਾਂ ਤੇ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਜਾ ਸਕਦਾ। ਤਾਂ ਬਾਰਾਂ ਨਵੰਬਰ ਤੱਕ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ, ਤਾਂ ਬਾਰਾਂ ਨਵੰਬਰ ਤੱਕ ਕੋਰਟ ਵਿੱਚ ਪੇਸ਼ ਹੋਣਾ ਪਏਗਾ ਹਰਮੀਤ ਸਿੰਘ ਪਠਾਣਮਾਜਰਾ ਨੂੰ। ਅਤੇ ਪਠਾਣਮਾਜਰਾ ਦੇ ਉੱਪਰ ਉਹਨਾਂ ਦੀ ਸਾਬਕਾ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਹੋਇਆ, ਤਾਂ ਉਸੇ ਦੇ ਆਧਾਰ ਤੇ ਜਿਹੜੇ ਆ ਹੁਣ ਗ੍ਰਿਫਤਾਰੀ ਕਰਨ ਦੇ ਲਈ ਜਿਹੜੇ ਆ ਪੁਲਿਸ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਤੇ ਹੁਣ ਅਦਾਲਤ ਵੱਲੋਂ ਨੋਟਿਸ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ। ਤਾਂ ਜ਼ਿਆਦਾ ਜਾਣਕਾਰੀ ਲਈ ਸਾਡੇ ਪੱਤਰਕਾਰ ਨੇ ਪਟਿਆਲਾ ਤੋਂ ਦਮਨਪ੍ਰੀਤ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਹੁਣ ਅੱਗੇ ਹੋਰ ਕੀ ਕਾਰਵਾਈ ਹੋ ਰਹੀ ਹੈ। ਦਮਨਪ੍ਰੀਤ, ਕੀ ਇਹ ਜਦੋਂ ਨੋਟਿਸ ਜਾਰੀ ਹੋਇਆ ਤਾਂ ਕੀ ਮਾਹੌਲ ਸੀਗਾ ਤੇ ਕੀ ਹੁਣ ਇਸ ਸੰਬੰਧੀ ਜਾਣਕਾਰੀ ਸਾਹਮਣੇ ਆਈ ਹੈ?
ਬਿਲਕੁਲ, ਦੇਖੋ ਸਤਨਾਮ, ਜੇਕਰ ਕਹੀਏ ਤੇ ਹਰਮੀਤ ਸਿੰਘ ਪਠਾਣਮਾਜਰਾ ਜੋ ਕਿ ਹੁਣ aam aadmi party ਤੋਂ ਬਾਗੀ ਨੇ, ਉਹਨਾਂ ਦੇ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਲੰਬੇ ਸਮੇਂ ਤੋਂ ਉਹ ਪੁਲਿਸ ਦੀ ਗ੍ਰਿਫਤਾਰੀ ਤੋਂ ਬਾਹਰ ਚੱਲ ਰਹੇ ਨੇ।
ਹੂੰ
ਲਗਾਤਾਰ ਪੁਲਿਸ ਛਾਪੇਮਾਰੀ ਜਿਹੜੀ ਉਹ ਕਰ ਰਹੀ ਸੀ। ਤਾਂ ਹੁਣ ਜੇਕਰ ਕਹੀਏ ਤਾਂ ਉਹਨਾਂ ਦੇ ਘਰ ਦੇ ਬਾਹਰ, ਜੋ ਕਿ ਨੌ ਸੀ ਸਿਵਲ ਲਾਈਨ ਜੋ ਸਰਕਾਰੀ ਸਥਿਤ ਘਰ ਹੈ, ਉਸ ਦੇ ਬਾਹਰ ਇਹ ਨੋਟਿਸ ਲੱਗ ਚੁੱਕਾ ਹੈਗਾ।
ਹੂੰ
ਜੁਡੀਸ਼ੀਅਲ ਮੈਜਿਸਟ੍ਰੇਟ ਦੇ ਵੱਲੋਂ ਇਹ ਨੋਟਿਸ ਜਿਹੜਾ ਲਗਾਇਆ ਗਿਆ ਹੈਗਾ ਔਰ ਇਹ ਕਿਹਾ ਗਿਆ ਕਿ ਤੀਹ ਦਿਨ ਦੇ ਅੰਦਰ ਅੰਦਰ ਜੇਕਰ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ ਤਾਂ ਉਹਨਾਂ ਦੇ ਖਿਲਾਫ ਪੀਓ ਜਿਹੜਾ ਉਹ ਜਾਰੀ ਕਰ ਦਿੱਤਾ ਜਾਏਗਾ, ਯਾਨੀ ਕਿ ਭਗੌੜਾ ਕਰਾਰ ਕਰ ਦਿੱਤਾ ਜਾਵੇਗਾ।
ਹੂੰ ਹੂੰ
ਇਹ ਆਪਾਂ ਕਹਿ ਸਕਦੇ ਹਾਂ ਕਿ ਉਹ ਪਹਿਲਾ ਸਟੈਪ ਹੈ ਜੋ ਪੁਲਿਸ ਨੇ ਉਸ ਦੀ ਸ਼ੁਰੂਆਤ ਕੀਤੀ ਹੈ, ਕਿਉਂਕਿ ਲਗਾਤਾਰ ਜਦੋਂ ਗ੍ਰਿਫਤ ਤੋਂ ਬਾਹਰ ਚੱਲ ਰਿਹਾ ਹੋਵੇ ਤੇ ਉਸ ਨੂੰ ਭਗੌੜਾ ਕਰਾਰ ਜਿਹੜਾ ਉਹ ਦਿੱਤਾ ਜਾਂਦਾ ਹੈ। ਤਾਂ ਇਸ ਵਕਤ ਜੋ ਨੋਟਿਸ ਹੈ ਉਹ ਹਰਮੀਤ ਸਿੰਘ ਪਠਾਣਮਾਜਰਾ ਦੀ ਸਰਕਾਰੀ ਰਿਹਾਇਸ਼ ਦੇ ਬਾਹਰ ਜਿਹੜਾ ਲੱਗ ਚੁੱਕਾ ਹੈ।
ਹੂੰ ਹੂੰ
ਹੁਣ ਇਹ ਵੇਖਣਾ ਹੋਵੇਗਾ ਕਿ ਹਰਮੀਤ ਸਿੰਘ ਪਠਾਣਮਾਜਰਾ ਕੀ ਤੀਹ ਦਿਨਾਂ ਦੇ ਵਿੱਚ ਕੀ ਕੋਰਟ ਦੇ ਅੱਗੇ ਪੇਸ਼ ਹੋ ਜਾਣਗੇ, ਕੀ ਉਹ ਗ੍ਰਿਫਤਾਰੀ ਦੇ ਦੇਣਗੇ, ਇਹ ਵੀ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਉਹ ਵੇਖਣ ਵਾਲੀਆਂ ਚੀਜ਼ਾਂ ਹੋਣਗੀਆਂ।
ਹੂੰ ਹੂੰ ਦਮਨ, ਜਿਵੇਂ ਦੇਖਿਆ ਗਿਆ ਹੈ ਕਿ ਬਾਰਾਂ ਨਵੰਬਰ ਤੱਕ ਦਾ ਸਮਾਂ ਦਿੱਤਾ ਗਿਆ ਹੈ, ਜੇਕਰ ਬਾਰਾਂ ਨਵੰਬਰ ਨੂੰ ਉਹ ਪੇਸ਼ ਨਹੀਂ ਹੁੰਦੇ ਤਾਂ ਕੀ ਕਾਰਵਾਈ ਹੋ ਸਕਦੀ ਹੈ ਹੋਰ ਉਹਨਾਂ ਤੇ?
ਵੇਖੋ, ਉਹਨਾਂ ਤੋਂ ਬਾਅਦ ਉਹਨਾਂ ਨੂੰ ਜਦੋਂ ਭਗੌੜਾ ਕਰਾਰ ਕਰ ਦਿੱਤਾ ਜਾਵੇਗਾ ਤਾਂ ਹੋਰ ਮੁਸ਼ਕਲਾਂ ਵੱਧ ਜਾਣਗੀਆਂ, ਯਾਨੀ ਕਿ ਜਿੱਥੇ ਉਹ ਮਿਲਦੇ ਨੇ ਉਹਨਾਂ ਨੂੰ ਅਰੈਸਟ ਕਰਨ ਦੇ ਲੁੱਕ ਆਊਟ ਨੋਟਿਸ ਜਿਹੜੇ ਨੇ ਉਹ ਸਾਰੇ ਚੀਜ਼ਾਂ ਜਾਰੀ ਹੋ ਜਾਣਗੀਆਂ।
ਹੂੰ ਹੂੰ
ਤਾਂ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕਹੀਏ ਤਾਂ ਇਹ ਮੁਸ਼ਕਲਾਂ ਦੇ ਵਿੱਚ ਹੋਰ ਵਾਧਾ ਹੋਏਗਾ, ਕਿਉਂਕਿ ਇਹ ਤਰੀਕਾ ਜਿਸ ਤਰੀਕੇ ਦੇ ਨਾਲ ਜਦੋਂ ਬੀਤਦੀਆਂ ਜਾਣਗੀਆਂ ਤਾਂ ਕੋਰਟ ਦਾ ਰੁਖ ਸਖਤ ਹੁੰਦਾ ਜਾਏਗਾ, ਪੁਲਿਸ ਦਾ ਰੁਖ ਸਖਤ ਹੁੰਦਾ ਜਾਏਗਾ, ਔਰ ਪੁਲਿਸ ਜੋ ਲਗਾਤਾਰ ਰੇਡਾਂ ਮਾਰ ਰਹੀ ਹੈ ਉਸੇ ਹੱਥ ਇੱਕ ਪੱਕੀ ਪੈਰੀ ਜੇਕਰ ਹੋ ਜਾਏਗਾ ਤਾਂ, ਕਿਉਂਕਿ ਲੁੱਕ ਆਊਟ ਨੋਟਿਸ ਜਦੋਂ ਵੀ ਜਾਰੀ ਹੁੰਦਾ ਤਾਂ ਹਰ ਇੱਕ ਏਜੰਸੀ ਭਾਵੇਂ ਏਅਰਪੋਰਟ ਤੇ ਹੋਵੇ, ਹਰ ਥਾਵਾਂ ਦੇ ਉੱਪਰ, ਰੇਲਵੇ ਸਟੇਸ਼ਨ ਦੇ ਉੱਪਰ, ਤੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਭੇਜ ਦਿੱਤੀਆਂ ਜਾਂਦੀਆਂ ਨੇ ਕਿ ਜੇਕਰ ਇਸ ਨਾਮ ਦਾ ਜਾਂ ਇਸ ਸ਼ਕਲ ਦਾ ਵਿਅਕਤੀ ਜੇਕਰ ਤੁਹਾਨੂੰ ਦਿਖਾਈ ਦਿੰਦਾ ਤਾਂ ਉਸਨੂੰ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ ਜਾਂ ਉਸਨੂੰ ਉੱਥੇ ਹੀ ਗ੍ਰਿਫਤਾਰ ਜਿਹੜਾ ਉਹ ਕਰ ਲਿੱਤਾ ਜਾਵੇ।
ਹੂੰ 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 ਹੂੰ
ਤਾਂ ਇਹ ਮੁਸ਼ਕਲਾਂ ਜੇਕਰ ਕਹਿ ਸਕਦੇ ਹਾਂ ਕਿ ਹਰਮੀਤ ਸਿੰਘ ਪਠਾਣਮਾਜਰਾ ਦੀ ਹੁਣ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਕੀ ਲੱਗਦਾ ਹੈ ਕਿ ਪ੍ਰਾਪਰਟੀ ਵੀ ਅਟੈਚ ਹੋ ਸਕਦੀ ਹੈ ਜਾਂ ਹੋਰ ਵੀ ਕੋਈ ਵੱਡਾ ਐਕਸ਼ਨ ਹੋ ਸਕਦਾ?
ਬਿਲਕੁਲ, ਦੇਖੋ, ਕਿਉਂਕਿ ਲਗਾਤਾਰ ਵੇਖਿਆ ਜਾ ਰਿਹਾ ਹੈ ਕਿ ਪਰਿਵਾਰ ਦਾ ਜੋ ਇਲਜ਼ਾਮ ਰਿਹਾ, ਹਰਮੀਤ ਸਿੰਘ ਪਠਾਣਮਾਜਰੇ ਦਾ ਇਲਜ਼ਾਮ ਰਿਹਾ, ਤਾਂ ਉਹਨਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਹੈ ਕਿ ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਪੁਲਿਸ ਦਾ ਪਹਿਰਾ ਮੇਰੇ ਘਰਾਂ ਦੇ ਵਿੱਚ ਲੱਗਿਆ ਹੋਇਆ, ਮੇਰਾ ਬੇਟਾ ਮੇਰੇ ਤੋਂ ਅਲੱਗ ਹੈ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉਹ ਲਗਾਤਾਰ ਵੇਖਣ ਨੂੰ ਮਿਲ ਰਹੀਆਂ ਨੇ। ਹੁਣ ਵੀ ਜੇਕਰ ਅਸੀਂ ਸਰਕਾਰੀ ਰਿਹਾਇਸ਼ ਦੇ ਬਾਹਰ ਮੌਜੂਦ ਹਾਂ ਤਾਂ ਉਸ ਥਾਂ ਦੇ ਉੱਪਰ ਸਾਨੂੰ ਹੁਣ ਵੀ ਅੰਦਰ ਘਰ ਦੇ ਵਿੱਚ ਪੁਲਿਸ ਜਿਹੜੀ ਉਹ ਨਜ਼ਰ ਆਉਂਦੀ ਹੈ ਔਰ ਕਿਸੇ ਤੋਂ ਇਜਾਜ਼ਤ ਤੋਂ ਬਿਨਾਂ ਕਿਸੇ ਨੂੰ ਵੀ ਆਉਣ ਜਾਣ ਜਿਹੜਾ ਉਹ ਨਹੀਂ ਦਿੱਤਾ ਜਾਂਦਾ।
ਹੂੰ ਹੂੰ
ਇਹ ਇੱਕ ਖਾਸ ਗੱਲ ਜਿਹੜੀ ਉਹ ਵੇਖਣ ਨੂੰ ਮਿਲਦੀ ਹੈ।
ਹੂੰ
ਤਾਂ ਵੇਖ ਸਕਦੇ ਹਾਂ ਕਿ ਆਪਾਂ ਮੁਸ਼ਕਲਾਂ ਤੇ ਪਹਿਲਾਂ ਹੀ ਹਰਮੀਤ ਸਿੰਘ ਪਠਾਣਮਾਜਰਾ ਦੀ ਬਹੁਤ ਸੀ, ਤਾਂ ਹੁਣ ਉਸ ਦੇ ਵਿੱਚ ਹੋਰ ਵਾਧਾ ਹੁੰਦਾ ਨਜ਼ਰ ਆ ਰਿਹਾ।
ਹੂੰ ਜੀ, ਧੰਨਵਾਦ। ਤਾਂ ਅੱਗੇ ਵੀ ਅਪਡੇਟ ਜਿਹੜੀ ਆ ਦਿੰਦੇ ਰਹੋ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਹੁਣ ਮੁਸ਼ਕਲਾਂ ਜਿਹੜੀਆਂ ਵੱਧ ਚੁੱਕੀਆਂ ਨੇ। ਤਾਂ ਆਪ ਸਰਕਾਰ ਦੇ MLA ਹਰਮੀਤ ਸਿੰਘ ਪਠਾਣਮਾਜਰਾ ਨੂੰ ਕਿਤੇ ਨਾ ਕਿਤੇ ਆਪਣੀ ਪਾਰਟੀ ਦੇ ਖਿਲਾਫ ਬੋਲਣਾ ਹੀ ਮਹਿੰਗਾ ਪੈ ਗਿਆ ਅਤੇ ਉਹਨਾਂ ਨੂੰ ਹੁਣ ਅਦਾਲਤ ਵੱਲੋਂ ਵੀ ਨੋਟਿਸ ਜਾਰੀ ਹੋ ਗਿਆ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਪਟਿਆਲਾ ਦੇ ਸਨੌਰ ਹਲਕਾ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਅਦਾਲਤ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਤੇ ਬਾਰਾਂ ਨਵੰਬਰ ਤੱਕ ਕੋਰਟ 'ਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਆ ਤੇ ਜੇਕਰ ਬਾਰਾਂ ਨਵੰਬਰ ਤੱਕ ਉਹ ਪੇਸ਼ ਨਹੀਂ ਹੁੰਦੇ ਤਾਂ ਉਸ ਤੋਂ ਬਾਅਦ ਅਦਾਲਤ ਹੋਰ ਵੀ ਵੱਡਾ ਕੋਈ ਫੈਸਲਾ ਸੁਣਾ ਸਕਦੀ ਹੈ। ਤਾਂ ਇੱਕ ਪਾਸੇ ਹਰਮੀਤ ਸਿੰਘ ਪਠਾਣਮਾਜਰਾ ਵੱਡਾ ਦਾਅਵਾ ਵੀ ਠੋਕ ਰਹੇ ਸੀਗੇ ਕਿ ਪੰਜਾਬ ਪ੍ਰਤੀ ਉਹ ਬੋਲੇ ਨੇ, ਪੰਜਾਬ ਦੇ ਲੋਕ ਉਹਨਾਂ ਦੇ ਨਾਲ ਨੇ, ਪਰ ਅੱਗੇ ਅਦਾਲਤੀ ਜਿਹੜੀ ਕਾਰਵਾਈ ਆ ਉਹ ਚੱਲ ਰਹੀ ਹੈ ਤੇ ਲਗਾਤਾਰ ਪੁਲਿਸ ਵੱਲੋਂ ਵੀ ਐਕਸ਼ਨ ਜਾਰੀ ਨੇ ਤੇ ਉਹਨਾਂ ਦੀ ਭਾਲ ਜਾਰੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਹੁਣ ਕਿਤੇ ਨਾ ਕਿਤੇ ਪਠਾਣਮਾਜਰਾ ਕਸੁੱਤੇ ਕਰਦੇ ਨਜ਼ਰ ਆ ਰਹੇ ਨੇ ਤੇ ਲਗਾਤਾਰ ਛਾਪੇਮਾਰੀ ਵੀ ਹੋ ਰਹੀ ਹੈ। ਤਾਂ ਹੁਣ ਅਦਾਲਤ ਵੱਲੋਂ ਵੀ ਸ਼ਿਕੰਜਾ ਕਿਤੇ ਨਾ ਕਿਤੇ ਕੱਸਿਆ ਗਿਆ ਹੈ। ਜੇਕਰ ਜੇਕਰ ਕੋਰਟ ਵਿੱਚ ਪੇਸ਼ ਨਾ ਹੋਏ ਤਾਂ ਉਹਨਾਂ ਨੂੰ ਪੀਓਬੀ ਕਰਾਰ ਦਿੱਤਾ ਜਾ ਸਕਦਾ ਹੈ।